ਸ਼੍ਰੀ ਦੁਰਗਾ ਸਤੁਤੀ ਪਾਠ ਸ਼ਰਧਾ ਪੂਰਵਕ ਕਰਵਾਏ ਗਏ। ਮੰਦਰ ਸੁਧਾਰ ਸਭਾ ਢਿੱਲਵਾਂ ਵੱਲੋਂ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਵਾਂਗ ਇਸ ਸਾਲ ਵੀ ਸ਼੍ਰੀ ਦੁਰਗਾ ਸਤੁਤੀ ਪਾਠ ਮਾਤਾ ਰਾਣੀ ਮੰਦਰ ਢਿੱਲਵਾਂ ਵਿਖੇ ਮਾਤਾ ਚਿੰਤਪੁਰਨੀ ਜੀ ਦੀ ਪਵਿੱਤਰ ਜੋਤੀ ਦੀ ਹਾਜ਼ਰੀ ਵਿੱਚ ਸ਼ਰਧਾ ਪੂਰਵਕ ਕਰਵਾਏ ਗਏ। ਦੁਪਹਿਰ ਆਰਤੀ ਤੋਂ ਬਾਅਦ ਪ੍ਰਸਿੱਧ ਭਜਨ ਮੰਡਲੀਆਂ ਵੱਲੋਂ ਮਾਤਾ ਜੀ ਦੀਆਂ ਭੇਟਾਂ ਗਾ ਕੇ ਹਾਜ਼ਰ ਸੰਗਤਾਂ ਨੂੰ ਨੱਚਣ ਲਈ ਮਜਬੂਰ ਕਰ ਦਿੱਤਾ। ਉਪਰੰਤ ਮੰਦਰ ਸੁਧਾਰ ਸਭਾ ਰਜੀ ਨੂੰ ਸਹਿਯੋਗ ਦੇਣ ਵਾਲਿਆਂ ਪ੍ਰਮੁੱਖ ਸ਼ਖਸੀਅਤਾਂ ਨੂੰ ਮੰਦਰ ਸੁਧਾਰ ਸਭਾ ਢਿੱਲਵਾਂ ਦੇ ਪ੍ਰਧਾਨ ਕ੍ਰਿਸ਼ਨ ਲਾਲ ਸੁਖੀਜਾ, ਵਿਸ਼ਾਲ ਅਰੋੜਾ ਖਜ਼ਾਨਚੀ ਅਤੇ ਹੋਰ ਮੈਂਬਰਾਂ ਨੇ ਸ਼ਖਸੀਅਤਾਂ ਨੂੰ ਸਨਮਾਨ ਚਿੰਨ੍ਹ ਭੇਂਟ ਕਰਕੇ ਸਨਮਾਨਿਤ ਕੀਤਾ। ਇਸ ਮੌਕੇ ਸੰਤੋਸ਼ ਸੋਧੀ, ਜੋਗਿੰਦਰਪਾਲ ਸ਼ਰਮਾ, ਸੰਨੀ ਸ਼ਰਮਾ, ਵਿਸ਼ਾਲ ਸ਼ਰਮਾ, ਰਾਜਨ ਸ਼ਰਮਾ, ਸਾਜਨ ਸ਼ਰਮਾ, ਜਤਿੰਦਰ ਸ਼ਰਮਾ, ਰਿਸ਼ੀ ਆਨੰਦ, ਜਸਵਿੰਦਰ ਪਾਲੀ, ਬੱਬੂ ਸੁਖੀਜਾ, ਰਣਜੀਤ ਕਾਕਾ, ਸੁਨੀਲ ਸੁਖੀਜਾ, ਮਨਦੀਪ, ਕੁਲਵਿੰਦਰ ਸਿੰਘ, ਸ਼ਰਮਾ ਪਰਿਵਾਰ, ਬਲਜਿੰਦਰ ਮੰਗਾ ਅਤੇ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਹਾਜ਼ਰ ਸਨ। ਇਸ ਮੌਕੇ ਪੂਰੀਆਂ, ਛੋਲਿਆਂ ਅਤੇ ਖੀਰ ਦਾ ਅਤੁੱਟ ਲੰਗਰ ਲਗਾਇਆ ਗਿਆ। ਗੋਬਿੰਦ ਸੁਖੀਜਾ ਜੀ ਦੀ ਵਿਸ਼ੇਸ਼ ਰਿਪੋਰਟ।